ਗੁਰੂ ਪਿਆਰ ਵਾਲਿਓ, ਜਿਹੜੀ ਆਪਣੀ ਵਿਚਾਰ ਚੱਲ ਰਹੀ ਖੋਜੀਆਂ ਦੇ ਉੱਤੇ, ਕਿਸ ਨੂੰ ਖੋਜਣਾ, ਕਿੱਥੋਂ ਖੋਜਣਾ, ਕਿਵੇਂ ਖੋਜਣਾ ਤੇ ਖੋਜ ਕੇ ਮਿਲਣਾ ਕੀ ਆ। ਕੱਲ੍ਹ ਆਪਾਂ ਇੱਕ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਲਿਆ ਸੀ ਕਿ ਦਿਲ ਦਰਬਾਨੀ ਜੋ ਕਰੇ ਦਰਵੇਸ਼ੀ ਦਿਲ ਰਾਸ, ਤੇ ਉਹਦਾ ਇੱਕ ਹਿੱਸਾ ਰਹਿ ਗਿਆ ਸੀ। ਇਹ ਜਿਹੜੀ ਸਿੱਖਿਆ ਵਾ ਨਾ ਗੁਰਬਾਣੀ ਦੀ, ਇਹ ਕਈ ਕਿਸਮ ਦੀ ਆ। ਇਹ ਗਿਆਨ ਖੰਡ ਦੀ ਵੀ ਆ, ਧਰਮ ਖੰਡ ਦੀ ਵੀ ਆ, ਕਰਮ ਖੰਡ ਦੀ ਵੀ ਆ, ਸ਼ਰਮ ਖੰਡ ਦੀ ਵੀ ਆ ਤੇ ਸੱਚਖੰਡ ਦੀ ਵੀ ਆ। ਇਹ ਵੱਖੋ ਵੱਖਰੀਆਂ ਬੰਦੇ ਦੀਆਂ ਅਵਸਥਾ ਹੁੰਦੀਆਂ। ਤੇ ਜਿਹੜੀ ਗੁਰੂ ਨਾਨਕ ਸਾਹਿਬ ਨੇ ਸਿੱਖਿਆ ਦਿੱਤੀ ਸੀ ਕੱਲ੍ਹ ਸ਼ਲੋਕ ਦੇ ਅੰਦਰ, ਉਹ ਇੱਕ ਦਰਵੇਸ਼ ਦੀ ਆ। ਮਹਾਰਾਜ ਕਹਿੰਦੇ ਜਿਹੜਾ ਦਰਵੇਸ਼ ਹੁੰਦਾ ਨਾ, ਉਹ ਦਿਲ 'ਤੇ ਪਹਿਰਾ ਦਿੰਦਾ ਵਾ, ਮਨ 'ਤੇ ਪਹਿਰਾ ਦਿੰਦਾ ਵਾ। ਤੇ ਆਮ ਬੰਦਾ ਜਿਹੜਾ ਉਹਦਾ ਬਾਬੇ ਫਰੀਦ ਨੇ ਆਖਿਆ ਦਿਲ ਰਤਾ ਇਸ ਦੁਨੀ ਸਿਉ। ਆਮ ਬੰਦੇ ਦੇ ਦਿਲ ਉੱਤੇ, ਮਨ ਦੇ ਉੱਤੇ ਨਾ ਦੁਨੀਆ ਦਾ ਬੜਾ ਰੰਗ ਚੜ੍ਹਿਆ ਹੁੰਦਾ ਵਾ। ਤੇ ਦਿਲੋਂ ਮੁਹੱਬਤ ਜਿਨ, ਗੱਲ ਉਹਨਾਂ ਦੀ ਚੱਲੀ ਸੀ ਵੀ ਜਿਹੜੇ ਦਿਲੋਂ ਰੱਬ ਨੂੰ ਮੁਹੱਬਤ ਕਰਦੇ ਆ ਤੇ ਉਹ ਆਪਣੇ ਅੰਦਰ ਮਨ ਨੂੰ ਖੋਜਦੇ ਆ। ਤੇ ਉਹਦਾ ਇੱਕ ਆਖਰੀ ਲਾਈਨ ਸੀ, ਦੋ ਲਾਈਨਾਂ ਦਾ ਸ਼ਲੋਕ ਸੀ, ਤੇ ਮਹਾਰਾਜ ਕਹਿੰਦੇ ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ। ਕਹਿਣ ਲੱਗੇ ਜਿਹੜਾ ਰੱਬ ਨਾਲ ਇਸ਼ਕ ਕਰਦਾ ਏ ਨਾ, ਦਿਲ 'ਤੇ ਪਹਿਰਾ ਦਿੰਦਾ ਏ, ਮਨ ਨੂੰ ਵੇਖਦਾ ਵੀ ਇਹਦੇ ਅੰਦਰ ਕੀ ਆਉਣ ਦਿਆ ਤੇ ਕੀ ਜਾਣ ਦਿਆ ਵਾ। ਜਿੱਦਾਂ ਕਹਿੰਦੇ ਮਹਾਤਮਾ ਬੁੱਧ ਜੀ ਕਿਸੇ ਨਗਰ ਵਿੱਚ ਗਏ ਤੇ ਲੋਕਾਂ ਨੇ ਗਾਲਾਂ ਕੱਢੀਆਂ ਤੇ ਮਹਾਤਮਾ ਬੁੱਧ ਜੀ ਅੱਗੇ ਤੁਰ ਗਏ। ਚੇਲੇ ਕਹਿੰਦੇ ਉਹ ਬੜੀਆਂ ਗਾਲਾਂ ਕੱਢੀਆਂ, ਕੀ ਗੱਲ ਇਹਨਾਂ ਲੋਕਾਂ ਨੂੰ? ਕਹਿਣ ਲੱਗੇ ਅਸੀਂ ਗਾਲਾਂ ਲਈਆਂ ਨਹੀਂ, ਉਹਨਾਂ ਕੱਢੀਆਂ ਜ਼ਰੂਰ ਵਾ। ਆਮ ਬੰਦਾ ਸਾਨੂੰ ਗਾਲ ਕੱਢੇ, ਕੋਈ ਮਾੜਾ ਕਵੇ ਤੇ ਉਸੇ ਵੇਲੇ ਸਾਡੇ ਚਿੱਤ ਵਿੱਚ ਚੱਲ ਜਾਂਦੀ ਗੱਲ ਉਹ ਮਨ ਵਿੱਚ। ਤੇ ਜੇ ਕੋਈ ਸ਼ਾਬਾਸ਼ੀ ਦੇ ਦੇ ਤੇ ਵੇਖੋ ਕਿੱਦਾਂ ਅੰਦਰ ਖਲਬਲੀ ਮੱਚ ਜਾਂਦੀ, ਬੱਲੇ ਬੱਲੇ ਮੈਨੂੰ ਸ਼ਾਬਾਸ਼ੀ ਮਿਲ ਗਈ ਆ।
ਤੇ ਜੇ ਕੋਈ ਉਹ ਇਹ ਕਹਿ ਦੇਵੇ ਤੇ ਅੰਦਰ ਫੇਰ ਵੀ ਬੜਾ ਸੁੰਗੜ ਜਾਂਦਾ, ਕਿਉਂਕਿ ਸਾਡੇ ਅੰਦਰ ਸ਼ਾਬਾਸ਼ ਵੀ ਚੱਲ ਗਈ ਆ ਤੇ ਸਾਡੇ ਅੰਦਰ ਕਿਸੇ ਨੇ ਦੁਰਵਿਵਹਾਰ ਕੀਤਾ, ਮਾੜਾ ਸ਼ਬਦ ਵਰਤਿਆ ਤੇ ਉਹ ਵੀ ਸਾਡੇ ਅੰਦਰ ਚੱਲ ਗਿਆ ਵਾ। ਪਰ ਮਹਾਰਾਜ ਕਹਿੰਦੇ ਜਿਹੜਾ ਦਰਵੇਸ਼ ਹੁੰਦਾ ਹੈ ਉਹ ਨਾ ਅੰਦਰ ਸ਼ਾਬਾਸ਼ ਜਾਣ ਦਿੰਦਾ ਹੈ ਆਪਣੇ ਤੇ ਨਾ ਹੀ ਕੋਈ ਮਾੜਾ ਬੋਲ ਜਾਣ ਦਿੰਦਾ ਕਿਸੇ ਦਾ, ਅਪਮਾਨ ਵੀ ਨਹੀਂ। ਮਹਾਤਮਾ ਬੁੱਧ ਜੀ ਕਹਿਣ ਲੱਗੇ ਜ਼ਰੂਰ ਉਹਨਾਂ ਗਾਲਾਂ ਕੱਢੀਆਂ ਵਾ, ਪਰ ਅਸੀਂ ਲਈਆਂ ਨਹੀਂ, ਉਹਨਾਂ ਦੇ ਕੋਲ ਹੀ ਰਹਿ ਗਈਆਂ ਵਾ, ਅਸੀਂ ਕਬੂਲੀਆਂ ਹੀ ਨਹੀਂ। ਇਹ ਹੁਣ ਇੱਕ ਸਾਧੂ ਦੀ ਅਵਸਥਾ ਹੈ। ਆਪਾਂ ਰੋਜ਼ ਅਰਦਾਸ ਵੀ ਕਰਦੇ ਹਾਂ ਕਿ ਜਿਨ੍ਹਾਂ ਦੇਖ ਕੇ ਅਣਡਿੱਠ ਕੀਤਾ, ਸਾਹਮਣੇ ਹੋ ਗਿਆ ਪਰ ਉਹਦੇ ਉੱਤੇ ਉਹਦਾ ਅਸਰ ਨਹੀਂ ਕੋਈ ਕਬੂਲਿਆ, ਦੇਖ ਕੇ ਅਣਡਿੱਠ ਕੀਤਾ। ਚਲੋ ਮਹਾਰਾਜ ਨੇ ਕਿਹਾ ਸੀ ਵੀ ਦਿਲ ਦਰਵਾਨੀ ਜੋ ਕਰੇ ਦਰਵੇਸ਼ੀ ਦਿਲ ਰਾਸ, ਰਾਸ ਮੈਨੇ ਸਾਫ਼ ਹੋ ਜਾਣਾ। ਕੋਈ ਲੰਮਾ ਸਮਾਂ ਆਪਣੇ ਮਨ ਨੂੰ ਵੇਂਹਦਾ ਰਵੇ ਨਾ ਵੇਂਹਦਾ ਰਵੇ, ਇਹ ਪੁਰਾਣੇ ਸਮੇਂ 'ਚ ਇੱਕ ਸਾਧਨਾ ਹੁੰਦੀ ਸੀ ਸੱਚ ਨੂੰ ਪਾਉਣ ਦੀ, ਵੀ ਆਪਣੇ ਮਨ ਨੂੰ ਵੇਖੋ ਤੇ ਵੇਖੀ ਜਾਓ, ਵੇਖੀ ਜਾਓ, ਸਾਲਾਂ ਬੱਧੀ ਵੇਖੀ ਜਾਓ, ਤੇ ਸਹਿਜੇ ਸਹਿਜੇ ਕਹਿੰਦੇ ਫਿਰ ਇਹ ਸਾਫ਼ ਹੋਈ ਜਾਂਦਾ ਹੈ, ਕਿਉਂਕਿ ਮਨ ਦੇ ਵਿੱਚੋਂ ਵਿਚਾਰ ਤੁਰੇ ਆਉਣੇ, ਵਿਚਾਰ ਤੁਰੇ ਆਉਣੇ, ਵਿਚਾਰ ਤੁਰੇ ਆਉਣੇ ਆ, ਤੇ ਉਹ ਜਿਹੜੇ ਤੁਰੇ ਆਉਣੇ ਆ ਨਾ, ਉਹ ਪਿੱਛੋਂ ਘਟਦੇ ਜਾਣੇ ਆ। ਜਿੱਦਾਂ ਗਲੀ ਬਾਜ਼ਾਰ 'ਚ ਪਾਣੀ ਖਲੋਤਾ ਹੋਵੇ ਨਾ, ਤੇ ਗਡਰ ਦਾ ਮੂੰਹ ਚੁੱਕ ਦਿਓ ਤੇ ਪਾਣੀ ਉਹਦੇ 'ਚ ਡਿੱਗਣਾ ਸ਼ੁਰੂ ਹੋ ਜਾਂਦਾ ਵਾ ਤੇ ਗਲੀ 'ਚੋਂ ਘਟਣਾ ਸ਼ੁਰੂ ਹੋ ਜਾਂਦਾ। ਇਸੇ ਤਰ੍ਹਾਂ ਧਿਆਨ ਸਾਧਨਾ ਵੀ ਆ, ਇੱਕ ਗਡਰੀ ਚੁੱਕਣਾ, ਇਹਦੇ ਵਿੱਚ ਫਿਰ ਧਿਆਨ ਦੇ ਰਾਹੀਂ ਫਿਰ ਜਿੰਨੇ ਵਿਚਾਰ ਨੇ ਤੁਰੇ ਆਉਂਦੇ, ਤੁਰੇ ਆਉਂਦੇ, ਤੁਰੇ ਆਉਂਦੇ। ਪਰ ਇਹ ਕੰਮ ਸੌਖਾ ਨਹੀਂ ਗਾ, ਬੜਾ ਔਖਾ, ਤੇ ਸਾਧੂ ਕਰ ਸਕਦਾ, ਆਮ ਬੰਦਾ ਨਹੀਂ ਕਰ ਸਕਦਾ ਹੈ। ਤੇ ਮਹਾਰਾਜ ਨੇ ਕਿਹਾ ਸੀ ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ। ਆਮ ਦੁਨੀਆਂਦਾਰਾਂ ਦਾ ਲੇਖਾ ਧਰਮਰਾਜ ਦੇ ਕੋਲ ਹੁੰਦਾ ਵਾ। ਧਰਮ ਰਾਏ ਨੂੰ ਹੁਕਮ ਹੈ ਬੈ ਸੱਚਾ ਧਰਮ ਵਿਚਾਰ। ਦੂਜੇ ਭਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਜਿਹੜੇ ਦੂਜੇ ਭਾਅ 'ਚ ਜੀਂਦੇ ਨੇ, ਜਿਨ੍ਹਾਂ ਦਾ ਦਿਲ ਰਤਾ ਇਸ ਦੁਨੀ ਸੋਹਾਂ, ਉਹਦੇ ਉੱਤੇ ਧਰਮਰਾਜ ਦਾ ਹੁਕਮ ਆ। ਤੇ ਬਾਬਾ ਗੁਰੂ ਨਾਨਕ ਸਾਹਿਬ ਕਹਿੰਦੇ, ਜਿੱਦਾਂ ਭਗਤ ਰਵਿਦਾਸ ਜੀ ਨੇ ਐਲਾਨ ਕਰ ਦਿੱਤਾ ਵੀ ਉਰਵਾਰ ਪਾਰ ਦੇ ਦਾਨੀਆਂ ਲਿਖ ਲੇਵੋ ਆਲ ਪਤਾਲ, ਐ ਧਰਮਰਾਜ ਜੋ ਮਰਜ਼ੀ ਲਿਖ ਲਾ, ਮੋਹਿ ਜਮ ਡੰਡ ਨਾ ਲੱਗੀ, ਤੇਰੀ ਹਿੰਮਤ ਨਹੀਂ ਪੈਣੀ ਸਾਨੂੰ ਕੋਈ ਸਜ਼ਾ ਦੇਣ ਦੀ, ਮਤਲਬ ਹੀ ਕੋਈ ਨਹੀਂ। ਸਾਹਿਬ ਕਹਿੰਦੇ ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ। ਆਮ ਦੁਨੀਆ ਦਾ ਲੇਖਾ ਧਰਮਰਾਜ ਕੋ ਆ। ਨਾਨਕ ਆਖੇ ਰੇ ਮਨਾ ਸੁਣੀਏ ਸਿੱਖ ਸਹੀ, ਲੇਖਾ ਰੱਬ ਮੰਗੇਸੀਆ। ਪਰ ਮਹਾਰਾਜ ਕਹਿੰਦੇ ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ, ਉਹਦਾ ਇਸ ਧਰਤੀ ਉੱਤੋਂ ਲੇਖਾ ਜੋਖਾ ਮੁੱਕ ਗਿਆ। ਕਿਉਂ? ਭਗਤ ਕਬੀਰ ਜੀ ਕਹਿੰਦੇ ਆ ਵੀ ਦੇ ਲੇਖਾ ਦੇਣਾ ਸੁਹੇਲਾ ਜੋ ਦਿਲ ਸੂਚੀ ਹੋਏ। ਸੂਚੀ, ਜਦੋਂ ਦਿਲ ਵਿੱਚ ਵੀ ਪਵਿੱਤਰਤਾ ਆ ਗਈ, ਦਿਲ ਹੀ ਪਵਿੱਤਰ ਹੋ ਗਿਆ, ਕਿਉਂਕਿ ਮਨ ਹੀ ਪਵਿੱਤਰ ਹੋ ਗਿਆ ਤੇ ਹਿਸਾਬ ਕਿਤਾਬ ਤੇ ਕਰਮਾਂ ਦਾ ਹੁੰਦਾ, ਤੇ ਜਦੋਂ ਮਨ ਵਿੱਚ ਕੋਈ ਕਰਮ ਰਿਹਾ ਹੀ ਨਹੀਂ, ਨਾ ਬੁਰਾ ਨਾ ਮਾੜ ਚੰਗਾ, ਦੋਵੇਂ ਮੁੱਕ ਗਏ। ਜਿਹਨੂੰ ਭਗਤ ਕਬੀਰ ਜੀ ਕਹਿੰਦੇ ਪਾਪ ਪੁੰਨ ਦੋਏ ਏਕ ਸਮਾਨ। ਬ੍ਰਹਮ ਗਿਆਨੀ ਵਾਸਤੇ ਨਾ ਕੋਈ ਪਾਪ ਹੈ ਤੇ ਨਾ ਕੋਈ ਪੁੰਨ ਵਾ, ਬ੍ਰਹਮ ਗਿਆਨੀ ਦੋਵਾਂ ਤੋਂ ਮੁਕਤ ਹੋ ਗਿਆ। ਪਾਪ ਪੁੰਨ ਦੋਏ ਏਕ ਸਮਾਨ। ਤੇ ਕਬੀਰ ਸਾਹਿਬ ਕਹਿੰਦੇ ਕਬੀਰ ਲੇਖਾ ਦੇਣਾ ਸੁਹੇਲਾ ਦੋ ਜੋ ਦਿਲ ਸੂਚੀ ਹੋਏ। ਜਿੱਦਣ ਤੂੰ ਇਸ ਦਿਲ ਤੇ ਪਹਿਰਾ ਦਿੱਤਾ ਨਾ, ਦਿਲ ਦਾ ਮਤਲਬ ਇੱਥੇ ਬਾਣੀ 'ਚ ਮਨ ਹੀ ਕਰਨਾ ਆਪਾਂ ਜਿੱਥੇ ਵੀ ਆਵੇ। ਤੇ ਕਬੀਰ ਸਾਹਿਬ ਕਹਿੰਦੇ ਜਿੱਦਣ ਦਿਲ ਤੇਰਾ ਸੁੱਚਾ ਹੋ ਗਿਆ ਨਾ, ਦਿਲ ਜੋ ਫਿਰ ਲੇਖਾ ਨਹੀਂ ਹੋਏਗਾ ਕੋਈ। ਜਿਹਨੂੰ ਮਹਾਰਾਜ ਨੇ ਕਿਹਾ ਮੁਸਲਮਾਨ ਮੋਮ ਦਿਲ ਹੋਵੇ, ਜਿਹੜਾ ਧਰਮੀ ਬੰਦਾ ਹੁੰਦਾ ਨਾ ਉਹਦਾ ਦਿਲ ਜਿਹੜਾ ਬੜਾ ਨਰਮ ਹੁੰਦਾ ਹੈ, ਪਾਪੀ ਬੰਦੇ ਦਾ ਕਠੋਰ ਹੁੰਦਾ ਹੈ। ਤੇ ਕਠੋਰ ਮਨ ਵਾਲਾ, ਕਠੋਰ ਦਿਲ ਵਾਲਾ ਬੰਦਾ ਹੀ ਪਾਪ ਕਰ ਸਕਦਾ ਇਸ ਧਰਤੀ ਉੱਤੇ। ਕਦੇ ਵੀ ਨਰਮ ਦਿਲ ਵਾਲੇ ਕੋ ਪਾਪ ਨਹੀਂ ਹੋਏਗਾ, ਦਇਆ ਹੋਏਗੀ। ਤੇ ਕਠੋਰ ਮਨ, ਕਠੋਰ ਦਿਲ ਹੀ ਪਾਪ ਕਰ ਸਕਦਾ ਹੈ। ਨਰਮ ਦਿਲ ਵਾਲੇ ਤੇ ਕੀੜੀਆਂ ਦੀ ਵੀ ਰੱਖਿਆ ਕਰਦੇ ਨੇ। ਸਾਹਿਬ ਕਹਿੰਦੇ ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ। ਧੁੱਪ ਗਿਆ ਉਹਦਾ ਦਿਲ ਤਾਂ। ਜਿੱਦਾਂ ਸਾਡਾ ਦਿਲ ਨਹੀਂ ਆ ਜਿਹੜਾ ਆ ਫੇਫੜਿਆਂ ਦੇ ਲਾਗੇ ਆ, ਇਹ ਮਾੜਾ ਖੂਨ ਲੈਂਦਾ ਤੇ ਉਹਨੂੰ ਫਿਲਟਰ ਕਰਕੇ ਤੇ ਸਾਫ਼ ਕਰਕੇ ਤੇ ਵਧੀਆ ਖੂਨ ਜਿਹੜਾ ਉਹ ਸਰੀਰ ਨੂੰ ਦੇਈ ਜਾਂਦਾ ਹੈ।
ਇਸੇ ਤਰ੍ਹਾਂ ਜਿਹੜਾ ਮਨ ਨੂੰ ਦੇਖਣਾ ਵਾ ਨਾ ਆਪਣੇ ਨੂੰ, ਇਹ ਆ ਵੀ ਮਾੜਾ ਖੂਨ ਵਾ, ਸਾਡੇ ਵਿਚਾਰ ਜਿਹੜੇ ਕੀ ਇਹ ਮਾੜੇ ਨੇ। ਤੇ ਬੰਦਾ ਜਿਉਂ-ਜਿਉਂ ਇਹਨੂੰ ਵੇਂਹਦਾ ਜਾਂਦਾ ਤੇ ਅਗਲੇ ਪਾਸੇ ਫਿਰ ਜਦੋਂ ਧਿਆਨ ਸਾਧਨਾ ਨਾਲ ਨਾ ਇਹ ਸੁੱਧ ਹੋਈ ਜਾਂਦਾ। ਤੇ ਮਹਾਰਾਜ ਨੇ ਇੱਕ ਗੱਲ ਕਹੀ ਆ ਕਿ ਕਾਮ ਦਾਮ ਚਿੱਤ ਪਰਵਸ ਲਈ ਸੇਈ। ਸਾਡਾ ਕਿੱਥੇ ਆ ਚਿੱਤ? ਵਾਸ਼ਨਾ ਗ੍ਰਸਤ ਵਾ, ਦਮੜਿਆਂ ਨੇ, ਮਾਇਆ ਨੇ ਤੇ ਵਾਸ਼ਨਾ ਨੇ। ਮਹਾਰਾਜ ਨੇ ਇਹ ਗੁਰੂ ਨਾਨਕ ਸਾਹਿਬ ਦਾ ਗੌੜੀ ਮਹੱਲੇ ਚ ਆਉਂਦਾ ਕਿ ਕਾਮ ਦਾਮ ਚਿੱਤ ਪਰਵਸ ਸੇਈ। ਇਹ ਬੰਦਾ ਪਰਵਸ ਹੋ ਜਾਂਦਾ, ਸਾਡਾ ਚਿੱਤ ਜਿਹੜਾ ਪਰਾਏ ਵਸ ਹੋ ਗਿਆ, ਤੇ ਜਿਹੜਾ ਪਰਾਏ ਵਸ ਹੋ ਗਿਆ ਉਹ ਆਪਣੀ ਪਹਿਰੇਦਾਰੀ ਕਿੱਦਾਂ ਕਰੇਗਾ? ਜਦੋਂ ਗੁਰੂ ਨਾਨਕ ਸਾਹਿਬ ਜੀ ਉਜੈਨ ਸ਼ਹਿਰ ਦੇ ਬਾਹਰ-ਬਾਹਰ ਬੈਠੇ ਨੇ, ਉਜੈਨ ਇਲਾਕੇ 'ਚ ਪ੍ਰਚਾਰ ਕਰਨ ਦੇ ਨੇ, ਤੇ ਕੋਈ ਬੰਦਾ ਤੁਰਿਆ ਆਉਂਦਾ ਜਿੱਥੇ ਗੁਰੂ ਨਾਨਕ ਸਾਹਿਬ ਰਾਹ 'ਚ ਬੈਠੇ ਹੋਏ ਨੇ ਰੁੱਖ ਦੇ ਥੱਲੇ, ਕਿ ਦਿਲ ਨੂੰ ਕਿਵੇਂ ਖੋਜਣਾ, ਮਨ ਨੂੰ ਕਿਵੇਂ ਖੋਜਣਾ, ਗੁਰੂ ਪੀਰਾਂ ਦੇ ਕੋਲ ਜੁਗਤੀ ਹੁੰਦੀ ਆ। ਤੇ ਮਹਾਰਾਜ ਨੂੰ ਬੈਠੇ ਆ ਤੇ ਉਹਨੇ ਆਣ ਕੇ ਮੱਥਾ ਟੇਕਿਆ, ਸਾਧੂ ਮਹਾਤਮਾ ਜਾਣ ਕੇ, ਤੇ ਮਹਾਰਾਜ ਨੂੰ ਪੁੱਛਦੇ ਆ, ਭਾਈ ਤੂੰ ਕੀ ਕੰਮ ਕਰਦਾ? ਕਹਿਣ ਲੱਗਾ, ਮਹਾਰਾਜ ਮੇਰੇ ਕੋਲ ਆਵੇ ਸੌਦਾ ਵਾ ਥੋੜ੍ਹਾ ਜਿਹਾ, ਤੇ ਮੈਂ ਸ਼ਹਿਰ ਵਿੱਚੋਂ ਖਰੀਦ ਲਿਆਉਣਾ ਤੇ ਇਹਨਾਂ ਪਿੰਡਾਂ ਵਿੱਚ ਆਣ ਕੇ ਵੇਚਦਾ ਵਾਂ। ਤੇ ਮਹਾਰਾਜ ਕਹਿੰਦੇ ਆ ਵੀ ਫਿਰ ਤੇਰੇ ਕੋਲ ਟਾਈਮ ਬੜਾ ਹੁੰਦਾ, ਜਦੋਂ ਤੂੰ ਸ਼ਹਿਰੋਂ ਤੁ ਤੁਰਦਾ ਵਾਂ ਤੇ ਇੱਥੇ ਪਿੰਡਾਂ 'ਚ ਆਉਣਾ ਤੇ ਤੇਰੇ ਕੋਲ ਬੜਾ ਲੰਮਾ ਟਾਈਮ ਹੁੰਦਾ, ਤੇ ਉਹ ਟਾਈਮ 'ਤੇ ਨਾ ਤੂੰ ਇੱਕ ਕੰਮ ਕਰਿਆ ਕਰ, ਤੇਰਾ ਭਲਾ ਹੋ ਜਾਊਗਾ। ਕਹਿਣ ਲੱਗਾ, ਮਹਾਰਾਜ ਉਹ ਕੀ ਕੰਮ ਵਾ? ਕਹਿਣ ਲੱਗੇ, ਜਦੋਂ ਤੂੰ ਸਵੇਰੇ ਅੰਮ੍ਰਿਤ ਵੇਲੇ ਤੁਰ ਪੈਂਦਾ ਨਾ ਘਰੋਂ ਤੂੰ, ਤੇ ਜਿੰਨਾ ਚਿਰ ਤੂੰ ਤੈਨੂੰ ਤਿੰਨ ਚਾਰ ਘੰਟੇ ਪਿੰਡ ਤੱਕ ਪਹੁੰਚਣ ਦਿਆਂ ਲੱਗਦੇ ਆ, ਤੇ ਉਹ ਤਿੰਨ ਚਾਰ ਘੰਟੇ ਤੂੰ ਨਾ ਆਪਣੇ ਮਨ 'ਤੇ ਪਹਿਰਾ ਦੇਣਾ ਵਾ। ਕਹਿਣ ਲੱਗੇ, ਮਹਾਰਾਜ ਮਨ 'ਤੇ ਪਹਿਰਾ ਕਿੱਦਾਂ ਦੇਣਾ ਵਾ? ਕਹਿਣ ਲੱਗੇ, ਜਿੰਨਾ ਚਿਰ ਤੂੰ ਤੁਰਿਆ ਆਉਣਾ ਤੁਰਿਆ ਆਉਣਾ ਤੇ ਤੂੰ ਰੱਬ ਨੂੰ ਯਾਦ ਕਰਦੇ ਆਉਣਾ, ਸਿਮਰਨ ਕਰਨਾ, ਹਰ ਕਦਮ 'ਤੇ ਹਰ ਦਮ 'ਤੇ ਤੂੰ ਸਿਮ ਸਿਮਰਨ ਕਰਿਆ ਕਰ।
ਤੇਰੇ ਸਵਾਸ ਸਫਲ ਹੋ ਜਾਣਗੇ। ਵੇਖ ਕਿੰਨਾ ਟਾਈਮ ਤੇਰੇ ਕੋਲ ਹੁੰਦਾ ਹੈ। ਭਾਈ ਵੀਰ ਸਿੰਘ ਨੇ ਵੀ ਲਿਖਿਆ ਕਿ ਜਦੋਂ ਬੰਦਾ ਘਰੋਂ ਤੁਰਦਾ ਹੈ, ਕਿਤੇ ਸ਼ਹਿਰ ਜਾਣਾ ਹੈ, ਯਾਤਰਾ 'ਤੇ ਜਾਣਾ ਵਾ, ਫਰਜ਼ ਕਰੋ ਤੁਸੀਂ ਹਜ਼ੂਰ ਸਾਹਿਬ ਨੂੰ ਜਾਣਾ ਯਾਤਰਾ 'ਤੇ, ਅਤੇ ਉੱਥੇ ਪਹੁੰਚਣ ਵਾਸਤੇ ਤੁਹਾਨੂੰ ਦਰਬਾਰ ਸਾਹਿਬ ਤੋਂ, ਇੱਥੇ ਅੰਮ੍ਰਿਤਸਰ ਤੋਂ ਛੱਤੀ ਘੰਟੇ ਲੱਗਣੇ ਅਤੇ ਛੱਤੀ ਘੰਟੇ ਤੁਹਾਡੇ ਕੋਲ ਵਾ। ਕੰਮ ਤਾਂ ਕੁਛ ਨਹੀਂ ਕਰਨਾ, ਪੱਕੀ ਪਕਾਈ ਰੋਟੀ ਮਿਲ ਜਾਣੀ, ਭਾਂਡਾ ਕੋਈ ਨਹੀਂ ਧੋਣਾ, ਕੱਪੜਾ ਕੋਈ ਨਹੀਂ ਧੋਣਾ, ਇਸ਼ਨਾਨ ਨਹੀਂ ਕਰਨਾ, ਕੁਝ ਨਹੀਂ ਕਰਨਾ, ਤੂੰ ਛੱਤੀ ਘੰਟੇ ਜੀ ਉਹਦੇ 'ਚ ਬਹਿਣਾ ਟ੍ਰੇਨ 'ਚ, ਅਤੇ ਕਿੰਨਾ ਸਮਾਂ ਤੁਹਾਨੂੰ ਮਿਲ ਜਾਣਾ ਸਿਮਰਨ ਕਰਨ ਦਾ, ਬਾਣੀ ਪੜ੍ਹਨ ਦਾ। ਗ੍ਰਹਿਸਤੀ ਬੰਦਾ ਇੱਦਾਂ ਹੀ ਕਰ ਸਕਦਾ ਵੀ ਇਹ ਤੀਰਥ ਦੇ ਬਹਾਨੇ ਕਰ ਲਵੇ, ਜਦੋਂ ਘਰੋਂ ਤੁਰ ਪਿਆ, ਦੂਰ ਡਿਊਟੀ ਦੇਣ ਜਾਣਾ, ਰਾਹ ਵਿੱਚ ਆਪਣਾ ਪਾਠ ਕਰਦਾ ਜਾਵੇ, ਜਾਪ ਕਰਦਾ ਜਾਵੇ। ਸਾਹਿਬ ਕਹਿਣ ਲੱਗੇ ਫਿਰ ਇੱਦਾਂ ਤੂੰ ਸਵਾਸਾਂ ਨੂੰ ਸਫਲਿਆਂ ਕਰਿਆ ਕਰ ਵੀ ਜਦੋਂ ਘਰੋਂ ਤੁਰ ਪਿਆ ਅਤੇ ਨਾਲ ਹੀ ਤੇਰਾ ਸਿਮਰਨ ਤੁਰ ਪਵੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿੰਨਾ ਚਿਰ ਪਿੰਡ ਨਾ ਨਾ ਕੋਈ ਆਵੇ, ਉਹ ਤਿੰਨ ਘੰਟੇ ਲੱਗ ਜਾਣ, ਦੋ ਲੱਗ ਜਾਣ, ਅਤੇ ਉਹ ਓਨਾ ਚਿਰ ਤੂੰ ਇਹ ਵਾਹਿਗੁਰੂ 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 ਕਰੀ ਜਾ, ਕਰੀ ਜਾਣਾ। ਕਹਿਣ ਲੱਗਾ ਮਹਾਰਾਜ ਫਿਰ ਲੋਕਾਂ ਨੂੰ ਆਵਾਜ਼ ਦੇਣੀ ਪੈਂਦੀ ਹੈ ਗਲੀਆਂ 'ਚ। ਮਹਾਰਾਜ ਕਹਿੰਦੇ ਉਦੋਂ ਵੀ ਵਾਹਿਗੁਰੂ ਸ਼ਬਦ ਹੀ ਆਖਣਾ, ਕੋਈ ਕਿ ਸੌਦੇ ਦਾ ਨਾਂ ਨਹੀਂ ਲੈਣਾ, ਕੁਝ ਨਹੀਂ ਕਹਿਣਾ, ਵਾਹਿਗੁਰੂ ਉੱਚੀ ਉੱਚੀ ਆਵਾਜ਼ ਗਲੀਆਂ 'ਚ ਤੋਂ ਵਾਹਿਗੁਰੂ ਵਾਹਿਗੁਰੂ, ਇਹ ਆਵਾਜ਼ ਵਿੱਚੋਂ ਹੀ ਤੇਰੇ ਵਾਹਿਗੁਰੂ ਨਿਕਲੇ। ਆ ਨਹੀਂ ਜਦੋਂ ਆਪਾਂ ਲੰਗਰਾਂ 'ਚ ਪ੍ਰਸ਼ਾਦਾ, ਦਰਬਾਰ ਸਾਹਿਬ ਜਾਓ, ਲੋਕੀ ਪ੍ਰਸ਼ਾਦਾ ਵਰਤਾਉਂਦੇ, ਵਾਹਿਗੁਰੂ ਰੋਟੀ ਵਾਹਿਗੁਰੂ, ਦਾਲ ਆ ਜੀ ਵਾਹਿਗੁਰੂ ਵਾਹਿਗੁਰੂ। ਇਹ ਤਰੀਕਾ ਇੱਕ ਇਹ ਦੁਨੀਆ ਦੁਨੀਆ ਵਾਸਤੇ, ਆਮ ਬੰਦੇ ਵਾਸਤੇ। ਅਤੇ ਜਿਹੜੀ ਦਿਲ ਦੀ ਪਹਿਰੇਦਾਰੀ ਉਹ ਸਾਧ ਕਰ ਸਕਦਾ ਹੈ ਕੇਵਲ। ਲਓ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਨੇ ਇੱਕ ਬਚਨ ਮੈਂ ਸਾਂਝਾ ਕਰਨਾ ਸੀ, ਉਹ ਰਹਿ ਨਾ ਜਾਵੇ, ਕਿਉਂਕਿ ਸਾਡਾ ਇਹ ਵਿਸ਼ਾ ਖੋਜ ਦਾ, ਕਿਸ ਨੂੰ ਖੋਜਣਾ ਹੈ। ਗੁਰੂ ਰਾਮਦਾਸ ਸੋਢੀ ਪਾਤਸ਼ਾਹ ਕਹਿੰਦੇ, ਰੋਜ਼ ਆਸਾ ਦੀ ਵਾਰ 'ਚ ਉਹਨਾਂ ਦਾ ਬਚਨ ਆਉਂਦਾ ਕਿ ਗੁਰਮੁਖ ਢੂੰਡ ਢੂੰਡੇਂਦਿਆਂ, ਜਿਹੜੇ ਗੁਰਮੁਖ ਲੋਕ ਨੇ, ਜਿਹੜੇ ਰੱਬ ਦੀ ਨੂੰ ਢੂੰਡਦੇ ਨੇ, ਖੋਜਦੇ ਨੇ, ਤੇ ਖੋਜਦੇ ਖੋਜਦੇ ਮਹਾਰਾਜ ਕਹਿੰਦੇ ਫਿਰ ਹਰ ਸੱਜਣ ਲੱਧਾ।
ਇਹ ਖੋਜਣਾ ਸਰੀਰ ਨੂੰ ਆ ਤੇ ਸਰੀਰ ਵਿੱਚ ਪਿਆ ਹੋਇਆ ਮਨ ਵਾ ਤੇ ਮਨ ਦੇ ਵਿੱਚ ਕੋਈ ਤੱਤ ਵਾ, ਇਉਂ ਕਹਿ ਲਓ। ਸਰੀਰ ਵਿੱਚ ਮਨ ਵਾ, ਗੁਰਮੁਖ ਹੋਏ ਸੋ ਕਾਇਆ ਗੜ ਖੋਜੇ, ਹੋਰ ਸਭ ਭਰਮ ਭੁਲਾਈ। ਤੇ ਮਹਾਰਾਜ ਕਹਿੰਦੇ ਗੁਰਮੁਖ ਢੂੰਡ ਢੰਡੇਂਦਿਆਂ ਹਰ ਸੱਜਣ ਲੱਧਾ। ਲੱਧਾ ਮੈਨੇ ਲੱਭ ਲਿਆ। ਜਿਹੜੇ ਗੁਰਮੁਖ ਗੁਰਮੁਖ ਖੋਜਦੇ ਗਏ, ਖੋਜਦੇ ਗਏ, ਮਨ ਨੂੰ ਖੋਜਦੇ ਗਏ, ਉਹਨਾਂ ਨੇ ਮਨ ਵਿੱਚੋਂ ਕੁਝ ਲੱਭਾ। ਤੇ ਮਹਾਰਾਜ ਕਹਿੰਦੇ ਜਦੋਂ ਲੱਭਾ ਨਾ, ਤੇ ਕੰਚਨ ਕਾਇਆ ਕੋਟ ਗੜ੍ਹ ਵਿੱਚ ਹਰ ਹਰ ਸਿੱਧਾ। ਸਿੱਧਾ ਮਾਨੇ ਪ੍ਰਗਟ ਹੋਣਾ। ਜਿੱਦਾਂ ਇੱਕ ਬਾਣੀ ਦਾ ਵਚਨ ਆਉਂਦਾ ਕਿ ਕਿ ਅੰਮ੍ਰਿਤ ਰਸ ਸਤਿਗੁਰੂ ਚੁਆਇਆ। ਜਦੋਂ ਅੰਦਰੋਂ ਅੰਮ੍ਰਿਤ ਰਸ ਨੇ ਚੋਣਾ ਵਾ ਨਾ, ਕੋਠੇ ਚੋ ਪੈਂਦੇ ਆ ਨਾ, ਡੂਮਣਾ ਚੋਂਦਾ ਹੁੰਦਾ ਸੀ ਪੁਰਾਣੇ ਸਮੇਂ, ਸ਼ਹਿਦ ਵੱਧ ਜੇ ਉਹਨੂੰ ਕਹਿੰਦਾ ਚੋਣਾ। ਇਸੇ ਤਰ੍ਹਾਂ ਜਦੋਂ ਕੋਈ ਸਾਧਨਾ ਕਰਦਾ ਤੇ ਮਨ ਤੇ ਪਹਿਰੇਦਾਰੀ ਦਿੰਦਾ, ਫਿਰ ਅੰਦਰੋਂ ਅੰਮ੍ਰਿਤ ਰਸ ਚੋਂਦਾ ਵਾ ਤੇ ਉਸ ਨੂੰ ਜ਼ਬਾਨ ਮਹਿਸੂਸ ਕਰਦੀ ਆ, ਇੱਕ ਪਦਾਰਥ ਮਿਲਦਾ ਉਸ ਨੂੰ, ਇਉਂ ਕਹਿ ਲਓ। ਤੇ ਮਹਾਰਾਜ ਕਹਿੰਦੇ ਅੰਮ੍ਰਿਤ ਰਸ ਸਤਿਗੁਰੂ ਚੁਆਇਆ ਤੇ ਦਸਵੇਂ ਦਵਾਰ ਪ੍ਰਗਟ ਹੋਏ ਆਇਆ। ਉਹ ਪ੍ਰਗਟ ਹੋ ਗਿਆ। ਜਿੱਥੇ ਤੇ ਗੁਰੂ ਰਾਮਦਾਸ ਬਾਦਸ਼ਾਹ ਬਚਨ ਕਰਦੇ ਆ ਨਾ ਕਿ ਕੰਚਨ ਕਾਇਆ ਕੋਟ ਗੜ੍ਹ ਵਿੱਚ ਹਰ ਹਰ ਸਿੱਧਾ। ਇਹ ਸਰੀਰ ਉੱਤੇ ਫਿਰ ਜਿਹੜਾ ਉਹ ਜਦੋਂ ਅੰਮ੍ਰਿਤ ਰਸ ਚੋਂਦਾ ਵਾ ਨਾ, ਤੇ ਸਰੀਰ ਉੱਤੇ ਬੜਾ ਅਸਰ ਹੁੰਦਾ ਉਹਦਾ, ਮਨ ਉੱਤੇ ਤੇ ਹੋਣਾ ਹੀ ਹੋਣਾ, ਸਰੀਰ ਉੱਤੇ ਬੜਾ ਅਸਰ ਹੁੰਦਾ। ਗੁਰੂ ਅੰਗਦ ਸਾਹਿਬ ਕਹਿੰਦੇ ਨੇ ਕੰਸ ਕੰਚਨ ਕਾਇਆ ਕੱਸੀਏ। ਕੱਸੀਏ ਮੈਨੇ ਇੱਕ ਹੁੰਦਾ ਢਿੱਲਾ, ਹਨਾ, ਲਾਹੇ ਕੋ ਤੂੰ ਢੀਲਾ ਢੀਲਾ, ਟੋਟੇ ਕੋ ਬੇਗ ਧਾਇਆ। ਜਿੱਥੇ ਤੈਨੂੰ ਲਾਹਾ ਮਿਲਣਾ ਵਾ, ਕਥਾ ਕੀਰਤਨ ਪਾਠ ਪੂਜਾ ਤੂੰ ਤੇਰਾ ਸਰੀਰ ਤੇ ਢਿੱਲਾ ਹੀ ਪੈ ਜਾਂਦਾ। ਇੱਥੇ ਆਣ ਕੇ ਸੰਗਤ 'ਚ ਬਹਿੰਦੇ, ਕਹਿੰਦੇ ਬਾਬਾ ਜੀ ਗੋਡੇ ਦੁਖਣੇ ਸ਼ੁਰੂ ਹੋ ਜਾਂਦੇ, ਗਿੱਟੇ ਦੁਖਣੇ ਸ਼ੁਰੂ ਹੋ ਜਾਂਦੇ, ਵਾਸੀਆਂ ਆਉਂਦੀਆਂ, ਬੈਠਾ ਨਹੀਂ ਜਾਂਦਾ, ਕਿਉਂਕਿ ਅਜੇ ਕਾਇਆ ਢਿੱਲੀ ਆ। ਗੁਰੂ ਅੰਗਦ ਸਾਹਿਬ ਕਹਿੰਦੇ ਕੰਚਨ ਕਾਇਆ ਕੱਸੀਏ ਵੰਨੀ ਚੜੇ ਚੜਾਓ। ਇਹ ਫਿਰ ਜਦੋਂ ਅੰਦਰੋਂ ਉਹਨੂੰ ਕੁਝ ਮਿਲਦਾ ਨਾ ਤੇ ਫਿਰ ਸਰੀਰ ਐ ਸਾਵਧਾਨ ਹੁੰਦਾ ਹੈ, ਕੱਸਿਆ ਜਾਂਦਾ। ਉਹਦੇ ਅੰਦਰੋਂ ਫਿਰ ਦਲਿੱਦਰ, ਦੁੱਖ, ਸਭ ਨਾਸ ਹੋ ਜਾਂਦੇ ਨੇ। ਜਿਹਨੂੰ ਕਹਿੰਦੇ ਮੋਕੋ ਮਿਲਿਓ RAM Snehi, ਜਦੋਂ ਰੱਬ ਦਾ ਪ੍ਰੇਮ ਕਹਿ ਲਓ ਜਾਂ ਉਹ ਰਸ ਕਹਿ ਲਓ, ਕੁਝ ਵੀ ਕਹਿ ਲਓ। ਮੋਕੋ ਮਿਲਿਓ RAM Snehi, ਜੇ ਮਿਲਿਆ ਦੇਹ ਸੁਦੇਹੀ। ਇਹ ਗੁਰੂ ਰਾਮਦਾਸ ਇੱਥੇ ਹੁਣ ਬਚਨ ਕਰਦੇ ਆ ਵੀ ਕੰਚਨ ਕਾਇਆ ਕੋਟ ਗੜ੍ਹ, ਇਹ ਸਰੀਰ ਜਿਹੜਾ ਨਾ ਫਿਰ ਇਹ ਸੋਨੇ ਵਰਗਾ ਹੋ ਜਾਂਦਾ, ਸੋਹਣਾ ਹੋ ਜਾਂਦਾ ਹੈ। ਕਿੱਦਾਂ ਹੋਇਆ? ਵਿੱਚ ਹਰ ਹਰ ਸਿੱਧਾ, ਸਿੱਧਾ ਮਾਇਨੇ ਪ੍ਰਗਟ ਹੋਣਾ, ਸਿੱਧ ਹੋਣਾ। ਕਹਿੰਦੇ ਫਲਾਨਿਆ ਬੰਦਾ ਸਿੱਧ ਹੋ ਗਿਆ, ਉਹ ਉਹਦਾ ਮੰਤਰ ਸਿੱਧ ਹੋ ਗਿਆ। ਪਰ ਮਰਨ ਦੇ ਧੁਰ ਭਾਗ ਵੱਡੇ ਹਰ ਪਾਇਆ ਨਾਨਕ ਰਸ ਗੁੱਧਾ। ਇਹ ਵੱਡੇ ਭਾਗਾਂ ਨਾਲ ਰਸ ਮਿਲਿਆ ਵਾ ਤੇ ਉਹਦੇ ਵਿੱਚ ਗੁੱਧਾ ਗਿਆ ਹੁਣ। ਇਸ ਕਰਕੇ ਮਨ ਨੂੰ ਖੋਜਣਾ ਹੈ, ਦਿਲ ਨੂੰ ਖੋਜਣਾ ਹੈ, ਪਰ ਇਹ ਕੰਮ ਸੌਖਾ ਨਹੀਂ ਹੈ, ਕਹਿ ਲਓ। ਤੇ ਇੱਕੋ ਤਰੀਕਾ ਮਨ ਨੂੰ ਖੋਜਣ ਦਾ ਵੀ ਅੰਤਰ ਧਿਆਨ ਹੋ ਕੇ ਧਿਆਨ ਨੂੰ ਟਿਕਾਉਣ ਦੀ ਕੋਸ਼ਿਸ਼ ਕਰਨੀ ਹੈ। ਇਹਨੇ ਬਾਹਰ ਜਾਣਾ ਵਾ, ਇਹਨੇ ਆਪਣੇ ਵਿਚਾਰ ਦੇਣੇ ਆ, ਇਹਨੇ ਉਡਾਰੀਆਂ ਮਾਰਨੀਆਂ ਵਾ, ਤੇ ਗੁਰੂ ਕਿਰਪਾ ਕਰੂਗਾ। ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਵੇ, ਤੇ ਮਨ ਵਿੱਚੋਂ ਹੀ ਸੱਚ ਨੇ ਪ੍ਰਗਟ ਹੋਣਾ। ਜਿਹੜਾ ਸਾਡਾ ਚਿੱਤ ਵਾ ਨਾ, ਮਨ ਕਹਿ ਲਓ, ਚਿੱਤ ਕਹਿ ਲਓ, ਦਿਲ ਕਹਿ ਲਓ, ਇਹ ਇਹਦੇ ਉੱਤੇ ਓਨਾ ਚਿਰ ਪਹਿਰਾ ਦੇਣਾ ਪੈਣਾ ਵਾ ਜਿੰਨਾ ਚਿਰ ਚਿੱਤ ਵਿੱਚੋਂ ਵਿਚਾਰ ਆਉਂਦੇ ਆ, ਕਿਉਂਕਿ ਵਿਚਾਰਾਂ ਰਾਹੀਂ ਸਾਡੇ ਮਨ ਨੇ ਬਾਹਰ ਜਾਣਾ ਵਾ। ਤੇ ਜਦੋਂ ਵਿਚਾਰ ਹੀ ਨਾ ਆਉਣ ਫਿਰ ਚਿੱਤ 'ਤੇ ਪਹਿਰੇ ਦੀ ਵੀ ਲੋੜ ਨਹੀਂ ਪੈਂਦੀ। ਜਦੋਂ ਕਿਸੇ ਨੇ ਆਉਣਾ ਨਹੀਂ, ਜਾਣਾ ਨਹੀਂ, ਤੇ ਫਿਰ ਪਹਿਰਾ ਵੀ ਥੋੜ੍ਹਾ ਕੋਈ ਉੱਥੇ ਕੋਈ ਦਿੰਦਾ ਹੈ। ਵੇਖੋ ਹੁਣ ਜਿੱਥੇ ਬਹੁਤੀ ਦੁਨੀਆ ਆਵੇ ਜਾਵੇ, ਜਿੱਦਾਂ ਬੱਸ ਅੱਡੇ, ਰੇਲਵੇ ਸਟੇਸ਼ਨ, ਬੈਂਕਾਂ, ਉੱਥੇ ਦੁਨੀਆ ਆਉਂਦੀ ਜਾਂਦੀ ਹੈ। ਉੱਥੇ ਫਿਰ ਗਾਰਡ ਖਲੋਤੇ ਹੁੰਦੇ, ਪਹਿਰੇਦਾਰ ਖਲੋਤੇ ਆ। ਅਤੇ ਜਦੋਂ ਕੋਈ ਆਉਣਾ ਜਾਣਾ ਹੀ ਨਹੀਂ, ਉੱਥੇ ਕੋਈ ਪਹਿਰਾ ਨਹੀਂ ਦਿੰਦਾ। ਜਿੰਨਾ ਚਿਰ ਚਿੱਤ ਵਿੱਚੋਂ ਵਿਚਾਰ ਆਉਂਦੇ ਜਾਂਦੇ ਨੇ, ਓਨਾ ਚਿਰ ਸਾਧਨਾ ਕਰਨੀ ਪੈਣੀ ਆ। ਪਰ ਇੱਕ ਵਿਚਾਰ ਨੂੰ ਰੋਕਦੇ ਹਾਂ ਤੇ ਦੋ ਆ ਜਾਂਦੇ ਨੇ, ਦੋ ਨੂੰ ਰੋਚ ਰੋਕਦੇ ਹਾਂ ਤੇ ਚਾਰ ਆ ਜਾਂਦੇ ਨੇ। ਤੇ ਗੁਰੂ ਨਾਨਕ ਸਾਹਿਬ ਨੇ ਇੱਕ ਗੱਲ ਕਹੀ ਆ, ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਉੱਪਰ ਦੀ ਗੱਲ ਨਹੀਂ ਕੋਈ ਧਰਤੀ 'ਤੇ ਕਹਿ ਕਰ ਸਕਦਾ, ਪਰ ਸਾਡੀ ਸਮਝ ਵਿੱਚ ਨਹੀਂ ਆਈ।
ਗੁਰੂ ਨਾਨਕ ਸਾਹਿਬ ਕਹਿੰਦੇ ਨੇ ਆਖ ਆਖ ਮਨ ਵਾਵਣਾ। ਜਦੋਂ ਤੁਸੀਂ ਜਪੋਗੇ ਨਾ, ਬਾਬਾ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਤੇ ਮਨ ਨੇ ਦੁਖੀ ਹੋਣਾ ਵਾ, ਬਹੁਤ ਦੁਖੀ ਹੋਣਾ ਵਾ। ਕਿਉਂ? ਮਨ ਦੀਆਂ ਆਦਤਾਂ ਨੇ, ਮਨ ਦਾ ਸੁਭਾਅ ਵਾ। ਧਿਆਨ ਸਾਧਨਾ, ਜਪ ਸਾਧਨ ਸਾਧਨਾ ਇਹ ਮਨ ਦੇ ਸੁਭਾਅ ਦੇ ਉਲਟ ਵਾ। ਤਾਂ ਹੀ ਕਹਿੰਦੇ ਲੋਕੀ ਕਹਿੰਦੇ ਸਿਮਰਨ ਕਰਦਿਆਂ ਵਿਚਾਰ ਬੜੇ ਆਉਂਦੇ ਆ। ਬਾਹਰ ਕਹਿੰਦੇ ਆਖ ਆਖ ਮਨ ਵਾਵਣਾ, ਵਾਵਣਾ ਕਹਿੰਦੇ ਦੁੱਖ ਦੇਣਾ। ਸਿਮਰਨ ਇੱਕ ਮਨ ਨੂੰ ਦੁੱਖ ਦੇਣ ਵਾਲੀ ਚੀਜ਼ ਵਾ, ਸੁੱਖ ਵਾਲੀ ਨਹੀਂ ਹੈ। ਹਾਂ, ਜਿੱਦਣ ਇਹਨੂੰ ਆਦਤ ਪੈ ਗਈ ਅੰਦਰ ਟਿਕਣ ਦੀ, ਉੱਦਣ ਗੱਲ ਬਣੂਗੀ। ਪਹਿਲਾਂ ਪਹਿਲਾਂ ਤੇ ਬੜੀ ਮੁਸ਼ਕਲ ਆਉਣੀ ਮਹਾਰਾਜ ਕਹਿੰਦੇ। ਤੇ ਜਿੰਨਾ ਚਿਰ ਚਿੱਤ 'ਚ ਵਿਚਾਰ ਆ ਰਹੇ ਆ, ਓਨਾ ਚਿਰ ਚਿੱਤ 'ਤੇ ਪਹਿਰਾ ਦੇਣਾ ਪੈਣਾ ਵਾ। ਤੇ ਜਿੱਦਣ ਵਿਚਾਰ ਨਾ ਨਾ ਕੋਈ ਆਵੇ, ਨਾ ਅੰਦਰੋਂ ਬਾਹਰ ਨੂੰ ਜਾਵੇ ਤੇ ਨਾ ਕੋਈ ਬਾਹਰੋਂ ਹੀ ਅੰਦਰ ਆਵੇ, ਉਹ ਹੁੰਦਾ ਬ੍ਰਹਮ ਗਿਆਨੀ। ਤੇ ਉਹੀ ਬੰਦਾ ਮੁਕਤ ਹੁੰਦਾ ਹੈ। ਤੇ ਫਿਰ ਉਹਨੂੰ ਕੋਈ ਪਹਿਰਾ ਦੇਣ ਦੀ ਵੀ ਲੋੜ ਨਹੀਂ ਹੈ। ਜਦੋਂ ਗੁਰੂ ਸਾਹਿਬ ਕਿਸੇ 'ਤੇ ਬਖਸ਼ਿਸ਼ ਕਰਦੇ ਸੀ ਨਾ, ਕਹਿੰਦੇ ਜਾ ਹੁਣ ਤੈਨੂੰ ਕੋਈ ਲੋੜ ਨਹੀਂ ਹੈ। ਇੱਕ ਮੁਸਲਮਾਨ ਫਕੀਰ ਨੇ ਬਾਬਾ ਗੁਰੂ ਨਾਨਕ ਸਾਹਿਬ ਨੂੰ ਸਤਾਰਾਂ ਦਿਨ ਆਪਣੇ ਕੋਲ ਰੋਕ ਕੇ ਰੱਖਿਆ, ਤੁਰਨ ਨਾ ਦੇਵੇ। ਬਾਬਾ ਜੀ ਕਹਿੰਦੇ ਕੀ ਗੱਲ, ਅਸੀਂ ਅੱਗੇ ਵੀ ਜਾਣਾ, ਭਲਾ ਕਰਨਾ ਲੋਕਾਂ ਦਾ। ਕਹਿਣ ਲੱਗੇ ਬਾਬਾ ਜੀ ਜਿੱਦਣ ਦੇ ਤੁਸੀਂ ਆਏ ਹੋ ਨਾ, ਉਦਣ ਦਾ ਚਿੱਤ ਐਂ ਟਿਕਿਆ ਹੋਇਆ ਵਾ, ਤੇ ਤੁਸੀਂ ਤੁਰ ਗਏ ਤੇ ਇਹਨੇ ਫੇਰ ਖੱਲਰ ਪਾ ਦੇਣਾ ਜੀ, ਰੌਲਾ ਪਾ ਦੇਣਾ ਜੀ। ਮਰ ਅਠਾਰ੍ਹਵੇਂ ਦਿਨ ਉਹਨੂੰ ਕਹਿੰਦੇ ਜਾ ਮੌਜਾਂ ਕਰ, ਹੁਣ ਨਹੀਂ ਤੈਨੂੰ ਕੁਝ ਕਹੂਗਾ ਇਹ। ਜਦੋਂ ਕੋਈ ਗੁਰੂ ਪੀਰ ਮਨ ਨੂੰ ਰੋਕਦੇ ਨਾ, ਫਿਰ ਨਹੀਂ ਚੱਲਦਾ ਹੁੰਦਾ। ਲਹਿਣੇ ਦਾ ਪਹਿਲੇ ਦਿਨ ਹੀ ਰੋਕਤਾ ਸੀ ਬਾਬੇ ਗੁਰੂ ਨਾਨਕ ਸਾਹਿਬ ਨੇ। ਇਸ ਕਰਕੇ ਇਹ ਹੁਣ ਧਰਤੀ 'ਤੇ ਇੱਦਾਂ ਦੇ ਬੰਦੇ ਤਾਂ ਨਹੀਂ ਰਹੇ ਜਿਹੜੇ ਆਪਣੇ ਵਿਚਾਰਾਂ ਨੂੰ ਰੋਕ ਲੈਣ। ਚਲੋ ਪਾਠ ਪੂਜਾ ਥੋੜ੍ਹੀ ਬਹੁਤੀ ਕਰ ਲਓ, ਇੰਨੇ ਨਾਲ ਹੀ ਕੋਈ ਭਲਾ ਹੋ ਜੂ। ਤੇ ਉਹ ਵਿਚਾਰ ਜਿਹੜੀ ਬੰਦੇ ਦੀ ਇੱਕ ਸ਼ਕਤੀ ਆ, ਜੇ ਇਹ ਅੰਦਰ ਹੀ ਰੁਕ ਜਾਵੇ ਨਾ, ਬਾਹਰ ਨਾ ਨਾ ਜਾਵੇ, ਤੇ ਫਿਰ ਅੰਦਰੋਂ ਇਹ ਬੰਦਾ ਬਲਵਾਨ ਹੋ ਜਾਂਦਾ ਵਾ। ਤੇ ਆਪਾਂ ਤੇ ਸਾਰੀ ਦਿਹਾੜੀ ਵਿਚਾਰਾਂ ਦੇ ਚੱਕਰ ਵਿੱਚ ਹੀ ਘੁੰਮੀ ਜਾਂਦੇ ਆ। ਗੁਰੂ ਅੰਗਦ ਸਾਹਿਬ ਕਹਿੰਦੇ ਗੋਤੇ ਖਾਏ ਨਾ ਨਿਕਲੇ। ਇਹ ਵਿਚਾਰਾਂ ਦੀ ਨਦੀ ਵਿੱਚ ਸਾਡਾ ਮਨ ਜਿਹੜਾ ਗੋਤੇ ਖਾਈ ਜਾਂਦਾ, ਗੋਤੇ ਖਾਈ ਜਾਂਦਾ ਤੇ ਗੋ ਬਾਹਰ ਨਿਕਲਦਾ ਹੀ ਨਹੀਂ ਇਹਦਾ।
ਮਹਾਰਾਜ ਕਹਿੰਦੇ ਇਹ ਮਨ ਭੂਲਾ ਜਾਂਦਾ ਫੇਰੇ, ਇਹ ਰੱਬ ਨੂੰ ਭੁਲਾ ਚੁੱਕਾ ਵਾ ਤੇ ਇਹ ਫੇਰੇ ਗੇੜਿਆਂ 'ਚ ਪਿਆ ਹੋਇਆ ਵਾ। ਇਹ ਮਨ ਭੂਲਾ ਜਾਂਦਾ ਫੇਰੇ। ਪਰ ਖੋਜ ਕਰਨ ਵਾਲੇ ਇਹਨੂੰ ਸਮਝ ਲੈਂਦੇ, ਪਰ ਉਹ ਮੁਸ਼ਕਲ ਬਾਤ, ਫਿਰ ਮੈਂ ਬਾਰ-ਬਾਰ ਕਹਿ ਰਿਹਾ, ਮੁਸ਼ਕਲ ਬਾਤ।